ਜੇਕਰ ਪ੍ਰਾਈਵੇਟ ਨੰਬਰ ਦੇ ਵਿੱਚ ਅਸੀਂ ਕਿਸੇ ਸਵਾਰੀ ਨੂੰ ਲੈ ਕੇ ਜਾਂਦੇ ਆ, ਉਹਦੇ ਵਿੱਚ ਕੋਈ ਨਸ਼ੀਲਾ ਪਦਾਰਥ, ਉਹਦੇ ਵਿੱਚ ਕੋਈ ਹਥਿਆਰ, ਉਹਦੇ ਵਿੱਚ ਕੋਈ ਵੀ ਗਲਤ ਚੀਜ਼, ਕੋਈ ਗਲਤ ਦਵਾਈ ਫੜ ਹੋ ਜਾਂਦੀ ਆ ਤੇ ਡਰਾਈਵਰ ਪੂਰੇ ਦਾ ਪੂਰਾ ਉਹਦੇ ਵਿੱਚ ਗੁਨਹਗਾਰ ਪਾਇਆ ਜਾਂਦਾ, ਜੇਕਰ ਪ੍ਰਾਈਵੇਟ ਨੰਬਰ ਦੇ ਵਿੱਚ ਸਵਾਰੀ ਜਾ ਰਹੀ ਆ। ਆਪਾਂ ਪੁਲਿਸ ਵਾਲਿਆਂ ਨੂੰ ਤਾਂ ਮਾੜਾ ਕਹਿ ਦਿੰਨੇ ਆ, ਪਰ ਇਹ ਵੀ ਤਾਂ ਦੇਖੋ ਵੀ ਸਾਡੇ 'ਚ ਕਿੰਨੇ ਗੁਨਾਹ ਆ। ਪੁਲਿਸ ਨਹੀਂ, ਮੈਂ ਇੱਥੇ ਤੁਹਾਡੀ ਗੱਲ ਟੋਕਦਾ, ਇੱਕ ਚੀਜ਼ ਮੈਂ ਤੁਹਾਨੂੰ ਨੌਲੇਜ ਦੀ ਤੁਹਾਨੂੰ ਵੀ ਭਾਜੀ ਕਵਰ ਕਰ ਦਵਾਂ, ਇੱਥੇ ਤੁਸੀਂ ਗਲਤ ਹੈਗੇ ਆ। ਜੇ ਤੁਸੀਂ ਕਹੋ ਨਾ ਵੀ ਉਹਦਾ ਕਲੇਮ ਕਵਰ ਹੋਣਾ ਸੀ, ਨਹੀਂ ਹੋਣਾ ਸੀ ਕਲੇਮ ਕਵਰ ਕਦੀ ਵੀ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। RAJA BROTHERS Facebook page, YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਤੇ ਅੱਜ ਮੇਰੇ ਨਾਲ ਨੇ ਸਾਡੇ ਹੁਸ਼ਿਆਰਪੁਰ ਦੀ ਮਾਣਯੋਗ ਸ਼ਖਸੀਅਤ ਸ਼ਿੰਦੀ ਮਿਸਤਰੀ ਜੀ, ਪ੍ਰਵੀਨ ਸ਼ਰਮਾ ਜੀ ਤੇ ਮਨਦੀਪ ਸਿੰਘ ਖਾਲਸਾ ਜੀ। ਮਨਦੀਪ ਸਿੰਘ ਖਾਲਸਾ ਜੀ ਸ਼ੁਰੂ ਤੋਂ ਟਰੱਕਿੰਗ ਲਾਈਨ ਦੇ ਨਾਲ ਜੁੜੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਪਿਛਲੇ ਕੁਝ ਸਮੇਂ ਤੋਂ ਟੈਕਸੀ ਲਾਈਨ ਦੇ ਵਿੱਚ ਜਿਹੜਾ ਵੀਰ ਜੀ ਨੇ ਕੰਮ ਸ਼ੁਰੂ ਕੀਤਾ ਤੇ ਉਸ ਬਾਬਤ ਹੀ ਅੱਜ ਆਪਾਂ ਗੱਲਬਾਤ ਕਰਾਂਗੇ। ਇਹਨਾਂ ਨੇ ਸਪੈਸ਼ਲ ਅੱਜ ਸਾਨੂੰ ਸੱਦਿਆ ਸੀਗਾ ਵੀ ਵੀਰ ਜੀ, ਇਹ ਕੁਝ ਗੱਲਾਂ ਨੇ ਜੋ ਕਿ ਸਾਡੇ ਕੰਮ ਨੂੰ ਫੇਲ ਕਰ ਰਹੀਆਂ, ਉਹਦੇ ਬਾਰੇ ਆਪਾਂ ਜਿਹੜਾ ਆ ਦਰਸ਼ਕਾਂ ਨਾਲ ਗੱਲਬਾਤ ਕਰਨੀ ਆ ਤੇ ਕੁਝ ਕਹਿ ਲਓ ਵੀ ਸੰਗਤ ਦੇ ਫਾਇਦੇ ਲਈ ਵੀ ਗੱਲਬਾਤ ਕਰਨੀ ਆ ਇਹਨਾਂ ਨੇ। ਤੇ ਉਸ ਤਹਿਤ ਫਿਰ ਅੱਜ ਇਹਨਾਂ ਨਾਲ ਮੁਲਾਕਾਤ ਹੋਈ ਸੀਗੀ ਤੇ ਹੁਣ ਗੱਲਬਾਤ ਕਰਾਂਗੇ। ਹਾਂਜੀ ਮਨਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਤੇ ਜੋ ਅਸੀਂ ਇੱਕ ਆਪਣੀ ਆਵਾਮ ਦੀ ਸੁਰੱਖਿਆ ਦੇ ਲਈ, ਹਾਂਜੀ, ਉਹਦੇ ਵਾਸਤੇ ਅੱਜ ਇੱਕ ਵਿਸ਼ਾ ਚੁੱਕਿਆ ਤੇ ਉਹਦੇ ਬਾਰੇ ਜੋ ਵੀ ਸਾਡੇ ਵਿਚਾਰ ਆ, ਉਹ ਤੁਹਾਡੇ ਨਾਲ ਸਾਂਝੇ ਕਰਦੇ ਆ।
ਤੇ ਵਿਸ਼ਾ ਜਿਹੜਾ ਆ ਉਹ ਤੁਸੀਂ ਦੱਸੋਗੇ, ਫਿਰ ਉਸ ਦੇ ਉੱਤੇ ਹੀ ਆਪਾਂ ਗੱਲਬਾਤ ਕਰਾਂਗੇ ਵੀ ਉਸ ਵਿਸ਼ੇ 'ਚ ਕੀ ਆਪਾਂ ਸੁਧਾਰ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ, ਕੀ ਟੈਕਸੀ ਲਾਈਨ ਦੇ ਵਿੱਚ ਕੀ ਤੁਹਾਨੂੰ ਇਦਾਂ ਦੀ ਦਿੱਕਤ ਆਈ ਜੋ ਕਿ ਦੁਨੀਆ ਦੇ ਸਾਹਮਣੇ ਗੱਲ ਸਾਂਝੀ ਕਰਨੀ ਪੈ ਰਹੀ ਹੈ ਤੁਹਾਨੂੰ?
ਇਦਾਂ ਜੀ ਦੇਖੋ, ਇੱਕ ਦੋ ਤਰ੍ਹਾਂ ਦੀਆਂ ਸਾਡੇ ਟੈਕਸੀਆਂ ਚੱਲਦੀਆਂ। ਹਾਂਜੀ। ਮੰਨ ਲਓ ਆਪਾਂ ਇੰਡੀਆ ਦੇ ਵਿੱਚ ਹੀ ਕਹਿ ਸਕਦੇ ਹਾਂ, ਇਕੱਲੇ ਪੰਜਾਬ 'ਚ ਨਹੀਂ। ਹਾਂਜੀ। ਜਿਹਦੇ ਜ਼ਿਆਦਾਤਰ ਕੀ ਆ, ਇੱਕ ਪੀਲੀ ਪਲੇਟ ਜਿਹਨੂੰ ਆਪਾਂ ਨੈਸ਼ਨਲ ਪਰਮਿਟ ਗੱਡੀ ਜਾਂ ਪੰਜਾਬ ਪਰਮਿਟ ਕਮਰਸ਼ੀਅਲ 'ਚ ਕਹਿ ਦਿੰਦੇ ਆ। ਹਾਂਜੀ। ਇੱਕ ਉਹ ਗੱਡੀ ਆ ਤੇ ਇੱਕ ਪ੍ਰਾਈਵੇਟ ਨੰਬਰ ਨੂੰ ਜਿਹਨੂੰ ਅਸੀਂ ਟੈਕਸੀ ਦੇ ਵਿੱਚ ਯੂਜ਼ ਕਰਦੇ ਆ। ਬਿਲਕੁਲ। ਹੁਣ ਜਿਹੜਾ ਵਿਸ਼ਾ ਆ ਅੱਜ ਮੇਨ, ਹਾਂਜੀ, ਉਹ ਇਹ ਆ ਕਿ ਜਿਹੜੀ ਪ੍ਰਾਈਵੇਟ ਨੰਬਰ ਟੈਕਸੀ ਆ, ਉਹ ਤੁਹਾਨੂੰ ਸਸਤੀ ਵੀ ਮਿਲ ਜਾਏਗੀ।
ਠੀਕ ਆ।
ਤੇ ਜਿਹੜੀ ਕਮਰਸ਼ੀਅਲ ਗੱਡੀ ਆ ਪੀਲੀ ਪਲੇਟ ਵਾਲੀ, ਉਹ ਥੋੜ੍ਹੀ ਮਹਿੰਗੀ ਮਿਲੇਗੀ।
ਠੀਕ ਆ।
ਤੇ ਲੇਕਿਨ ਇਹਦੇ ਫਾਇਦੇ ਤੇ ਨੁਕਸਾਨ ਕੀ ਆ, ਉਹ ਤੁਹਾਨੂੰ ਮੈਂ ਇਹ ਦੱਸਦਾ। ਬਹੁਤ ਸਾਡੇ ਇੱਥੋਂ ਪੰਜਾਬ ਦੇ ਵਿੱਚ ਜਾਂ ਹੋਰ ਨੇੜੇ ਦੀਆਂ ਵੀ ਸਟੇਟਾਂ ਸਾਡੇ ਜਿੰਨੀਆਂ ਵੀ ਆ, ਜਾਂ ਸਾਡੇ ਮੰਨ ਲਓ ਹਿਮਾਚਲ ਦੇ ਮੇਲੇ ਚੱਲਦੇ ਆ, ਜਿੱਦਾਂ ਬਾਬਾ ਬਾਲਕ ਨਾਥ ਦੇ ਹੋ ਗਿਆ, ਚਿੰਤਪੁਰਨੀ ਦਾ, ਕਾਂਗੜਾ ਜੀ ਵਗੈਰਾ, ਇੱਧਰ ਜਾਂਦੀਆਂ ਸੰਗਤਾਂ, ਉਦੋਂ ਨਾ ਸਾਡੇ ਲੋਕ ਇੱਕ ਲਾਲਚ ਕਰਦੇ ਆ, ਜਿਹੜੀ ਸਾਡੀ ਪਬਲਿਕ ਆ ਨਾ, ਸੰਗਤ ਆ ਸਾਡੀ, ਉਹ ਇੱਕ ਲਾਲਚ ਕਰਦੀ ਆ ਵੀ ਦੇਖੋ, ਇੱਕ ਮੰਨ ਲਓ 5 ਸੀਟਰ, 7 ਸੀਟਰ ਜਾਂ 12 ਸੀਟਰ ਜਾਂ 22 ਸੀਟਰ ਬੱਸ ਆ ਜਿਹੜੀ, ਉਹ ਗੱਡੀ ਆਪਾਂ ਕਰਦੇ ਆ ਤੇ ਉਹਦੇ 'ਚ ਅਸੀਂ ਇਹ ਸੋਚਦੇ ਹਾਂ ਯਾਰ ਸਾਡੇ ਬੰਦੇ ਘੱਟ ਬਹਿਣੇ ਆ ਤੇ ਇਹ ਪੈਸੇ ਜ਼ਿਆਦਾ ਮੰਗ ਰਿਹਾ।
ਬਿਲਕੁਲ।
ਉੱਥੇ ਅਸੀਂ ਕੀ ਕਰਦੇ ਆ, ਇੱਕ ਮੰਨ ਲਓ ਆਟੋ ਤੋਂ ਸ਼ੁਰੂ ਕਰਦੇ ਆ, ਜਿੱਦਾਂ ਮੰਨ ਲਓ ਛੋਟਾ ਹਾਥੀ ਵਗੈਰਾ, ਟੈਂਪੂ, ਉੱਥੋਂ ਲੈ ਕੇ ਫਿਰ ਸਾਡੇ ਟਰੱਕ ਤੱਕ ਉਹ ਸਾਡੀਆਂ ਸੰਗਤਾਂ ਨੂੰ ਲੈ ਕੇ ਜਾਂਦੇ ਆ। ਉਹਦੇ ਵਿੱਚ ਕੀ ਆ, ਜਿੱਦਾਂ
ਪਰ ਨਹੀਂ, ਮੈਂ ਤੁਹਾਡੀ ਗੱਲ ਰੋਕਦਾ, ਬਾਡੀ ਵਾਲੀ ਗੱਡੀ ਦੇ ਵਿੱਚ ਸਵਾਰੀ ਦਾ ਤਾਂ ਫਿਰ ਬੀਮਾ ਹੀ ਨਹੀਂ ਹੁੰਦਾ।
ਮੈਂ ਬਿਲਕੁਲ ਉਹੀ ਗੱਲ ਕਰਨ ਲੱਗੇ ਨਾ। ਸਾਡੇ ਲੋਕ ਕੀ ਹੈ, ਇੱਕ ਉਸ ਟਾਈਮ ਇਹ ਚੀਜ਼ ਦੇਖਦੇ ਆ ਵੀ ਇਹ ਸਸਤਾ ਪੈ ਰਿਹਾ ਤੇ ਇਹਦੇ ਵਿੱਚ ਸਾਡੇ ਬੰਦੇ ਜ਼ਿਆਦਾ ਬਹਿ ਜਾਣੇ ਆ, ਲੇਕਿਨ ਬੈਨੀਫਿਟ ਤੇ ਜਿਹੜੇ ਨੁਕਸਾਨ ਆ ਉਹ ਸਾਨੂੰ ਨਹੀਂ ਪਤਾ, ਸਾਡੇ ਨਤੀਜੇ ਕੀ ਭੁਗਤਣੇ ਪੈ ਸਕਦੇ ਸਾਨੂੰ। ਉਹ ਇੱਕ ਤੁਹਾਨੂੰ ਮੈਂ ਤਾਜ਼ਾ ਕੇਸ ਦੱਸਦਾ।
ਹਾਂਜੀ।
ਸੰਗਤ ਗਈ ਸੀਗੀ ਯਾਤਰਾ ਤੇ ਛੋਟਾ ਹਾਥੀ ਲੈ ਕੇ।
ਹਾਂਜੀ, ਕਿਹੜੀ ਜਗ੍ਹਾ?
ਇਹ ਸ਼ਾਇਦ ਅਨੰਦਪੁਰ ਸਾਹਿਬ ਗਏ ਸੀ। ਉਹ ਡਰਾਈਵਰ ਦਾ ਮੈਨੂੰ ਫੋਨ ਵੀ ਆਇਆ।
ਓਕੇ।
ਉਹਨਾਂ ਦੇ ਕੀ ਹੋਇਆ, ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਇੱਕ 12-13 ਸਾਲ ਦਾ ਬੱਚਾ ਐਕਸਪਾਇਰ ਕਰ ਗਿਆ।
ਐਕਸੀਡੈਂਟ ਤੋਂ ਬਾਅਦ?
ਹਾਂਜੀ, ਐਕਸੀਡੈਂਟ ਦੇ ਵਿੱਚ। ਉਹ ਬਾਅਦ ਦੇ ਵਿੱਚ ਉਸੇ ਆਟੋ ਵਾਲੇ ਵੀਰ ਦਾ ਮੈਨੂੰ ਫੋਨ ਆਇਆ, ਭਾਜੀ ਮੈਂ ਡਰਾਈਵਰ ਹਾਂ।
ਅੱਛਾ।
ਤੇ ਮੈਂ ਫਸ ਗਿਆ, ਮੈਨੂੰ ਛਡਾਓ, ਉਹ ਏਦਾਂ ਬੱਚੇ ਦੀ ਡੈਥ ਹੋ ਗਈ ਆ ਤੇ ਉਹ ਮੇਰੇ ਉੱਪਰ ਹੁਣ ਕਲੇਮ ਕਰ ਰਹੇ ਆ। ਮੈਂ ਕਿਹਾ ਭਾ ਇੱਕ ਪਹਿਲਾਂ ਮੈਨੂੰ ਗੱਲ ਦੱਸ, ਜਿਸ ਟਾਈਮ ਤੇਰੀ ਗੱਡੀ ਉਹਨਾਂ ਨੇ ਬੁੱਕ ਕੀਤੀ, ਤੂੰ ਉਸ ਟਾਈਮ ਉਹਨਾਂ ਨੂੰ ਇਦਾਂ ਕਿਹਾ ਵੀ ਮੇਰੀ ਇਹ ਗੱਡੀ ਕਮਰਸ਼ੀਅਲ ਗੱਡੀ, ਭਾਰ ਵਾਲੀ, ਮਾਲ ਢੋਣ ਵਾਲੀ ਗੱਡੀ ਆ, ਗੁੱਡਸ ਵਹੀਕਲ ਆ, ਇਹ ਪੈਸੇਂਜਰ ਨਹੀਂ ਆ, ਤੁਸੀਂ ਕੋਈ ਪੈਸੇਂਜਰ ਗੱਡੀ ਦੇਖੋ। ਫਿਰ ਨੰਬਰ 2 ਤੇ ਭਾਜੀ ਉਹ ਗੱਡੀ ਦੇ ਵਿੱਚ ਇੰਸ਼ੋਰੈਂਸ ਨਹੀਂ ਸੀ। ਉਹ ਗੱਡੀ ਕਾਗਜ਼ ਪੂਰੇ ਨਹੀਂ ਸੀ। ਉਹ ਜਿਹੜੀ ਸੰਗਤ ਉਹਦੇ ਵਿੱਚ ਜਾਂ ਲੋਕ ਬੈਠੇ ਸੀ, ਉਹਨਾਂ ਨੇ ਇਹ ਦੇਖਿਆ ਕਿ ਜਿਹੜੀ 10-12 ਸਵਾਰੀਆਂ ਵਾਲੀ ਗੱਡੀ ਸਾਡੇ 20 ਮੈਂਬਰ ਜਾ ਰਹੇ ਆ, ਭਾੜਾ ਉਹ ਤੋਂ ਘੱਟ ਆ, ਉਹਨੇ ਪੈਸੇ ਬਚਾਏ।
ਪੈਸੇ ਬਚਾਏ।
ਲੇਕਿਨ ਉਹ ਹੁਣ ਉਹ ਡਰਾਈਵਰ, ਹਾਂਜੀ, ਹਾਂ, ਤੇ ਉਹ ਡਰਾਈਵਰ ਨੇ ਕੀ ਕੀਤਾ, ਗੱਡੀ ਬੁੱਕ ਕਰ ਲਈ, ਲੈ ਗਿਆ।
ਸੁਰੱਖਿਆ ਨਹੀਂ, ਸੁਰੱਖਿਆ।
ਰਸਤੇ ਵਿੱਚ ਚਲੋ ਉਹ ਤਾਂ ਕਿਸੇ ਨਾਲ ਵੀ ਇਦਾਂ ਘਟਨਾਵਾਂ ਹੋ ਸਕਦਾ, ਲੇਕਿਨ ਉਹਦੇ ਵਿੱਚ ਫਾਇਦਾ ਕੀ ਸੀਗਾ, ਅਗਰ ਗੱਡੀ ਦੇ ਪੇਪਰ ਓਕੇ ਹੁੰਦੇ, ਉਹਦੀ ਇੰਸ਼ੋਰੈਂਸ ਹੁੰਦੀ, ਡਰਾਈਵਰ ਬਿਲਕੁਲ ਓਕੇ ਆਪਣੇ ਪੇਪਰਾਂ ਦੇ ਵਿੱਚ ਹੁੰਦਾ, ਤੇ ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਸੀ, ਕਲੇਮ ਆਪਣੇ ਆਪ ਮਿਲ ਜਾਣਾ ਸੀ। ਚਲੋ ਥੋੜਾ ਥਾਣੇ ਦਾ ਜਿਹੜਾ ਕੇਸ ਸੀਗਾ ਉਹ ਤਾਂ ਨਿਪਟਣ ਚ ਆਪਾਂ ਨੂੰ ਝੱਲਣਾ ਹੀ ਪੈਂਦਾ, ਲੇਕਿਨ ਉਹਦੇ ਵਿੱਚ ਕੀ ਆ, ਉਹ ਗੱਡੀ ਵਾਲਾ ਫਾਰਿਗ ਸੀਗਾ।
ਨਹੀਂ ਨਹੀਂ, ਮੈਂ ਇੱਥੇ ਤੁਹਾਡੀ ਗੱਲ ਟੋਕਦਾ। ਇੱਕ ਚੀਜ਼ ਮੈਂ ਤੁਹਾਨੂੰ ਨੌਲੇਜ ਦੀ ਤੁਹਾਨੂੰ ਵੀ ਭਾਜੀ ਕਵਰ ਕਰ ਦਵਾਂ, ਇੱਥੇ ਤੁਸੀਂ ਗਲਤ ਹੈਗੇ ਆ। ਜੇ ਤੁਸੀਂ ਕਹੋ ਨਾ ਵੀ ਉਹਦਾ ਕਲੇਮ ਕਵਰ ਹੋਣਾ ਸੀ, ਨਹੀਂ ਹੋਣਾ ਸੀ ਕਲੇਮ ਕਵਰ ਕਦੀ ਵੀ। ਇਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਅਸੀਂ ਇੰਸ਼ੋਰੈਂਸ ਦਾ ਵੀ ਕੰਮ ਕਰਦੇ ਆ।
ਨਹੀਂ ਨਹੀਂ ਭਾਜੀ, ਮੈਂ ਉਹ ਗੱਲ ਨਹੀਂ ਕਰ ਰਿਹਾ। ਮੈਂ ਇਹੋ ਹੀ ਕਹਿ ਰਿਹਾ ਵੀ ਅਗਰ ਉੱਥੇ ਪੈਸੇਂਜਰ ਵਹੀਕਲ ਹੁੰਦਾ।
ਜੇ ਪੈਸੇਂਜਰ ਹੁੰਦੀ, ਓਕੇ, ਹਾਂ, ਪੈਸੇਂਜਰ ਹੁੰਦੀ ਫੇਰ ਕਵਰ ਹੁੰਦਾ, ਕਿਉਂਕਿ ਕੋਈ ਵੀ ਤੁਸੀਂ ਇੰਸ਼ੋਰੈਂਸ ਆ ਨਾ, ਉਹਦੇ ਉੱਤੇ ਲਿਖਿਆ ਹੁੰਦਾ ਨੰਬਰ ਆਫ ਸੀਟਸ।
ਸੀਟਸ।
ਸਮਝੇ? ਨੰਬਰ ਆਫ ਸੀਟਸ ਲਿਖਿਆ ਹੁੰਦਾ ਵੀ ਇੰਨੀਆਂ ਸੀਟਾਂ ਦਾ ਬੀਮਾ ਆ।
ਜਿੱਦਾਂ ਤੁਹਾਡੇ ਕੋਲ ਟਰੈਵਲਰ ਗੱਡੀ ਆ ਨਾ, ਉਹਦੇ ਵਿੱਚ ਲਿਖਿਆ ਹੋਇਆ 12+13, ਇੱਕ 12+1, ਹਾਂਜੀ, ਵਿੱਚ ਡਰਾਈਵਰ। ਜੇਕਰ 13 ਤੋਂ 14 ਬੰਦਿਆਂ ਦੀ ਰੱਬ ਨਾ ਕਰੇ ਉੱਥੇ ਡੈਥ ਹੋ ਜਾਂਦੀ, ਕੁਝ ਵੀ ਹੋ ਜਾਂਦੀ, 14ਵੇਂ ਦਾ ਕਲੇਮ ਨਹੀਂ ਮਿਲਣਾ ਤੇ ਹੋ ਸਕਦਾ ਸਾਰਾ ਹੀ ਕੈਂਸਲ ਹੋ ਜਾਏ, ਕਿਉਂਕਿ 14ਵਾਂ ਬੰਦਾ ਬਹਿਣਾ, ਓਵਰਲੋਡ ਹੋ ਗਈ ਆ।
ਓਵਰਲੋਡ ਹੋ
ਤੇ ਜੇਕਰ ਅਸੀਂ ਹੁਣ, ਇਹ ਗੱਲ ਤੁਹਾਡੀ ਬਹੁਤ ਮਤਲਬ ਦੀ ਆ ਵੀ ਸਾਡੇ ਲੋਕੀ ਕਮਰਸ਼ੀਅਲ ਗੱਡੀ ਨੂੰ ਪੈਸੇਂਜਰ ਗੱਡੀ ਕਰਕੇ 1000 ਰੁਪਈਆ ਘੱਟ ਨੂੰ ਚੱਲ ਜਾਂਦੇ ਆ, ਪਰ ਉਹਦੇ ਵਿੱਚ ਜੇਕਰ ਇਦਾਂ ਦੀ ਪ੍ਰੋਬਲਮ ਆ ਜਾਂਦੀ ਆ ਤਾਂ ਨਜਿੱਠਣੀ ਬਹੁਤ ਜ਼ਿਆਦਾ ਔਖੀ ਆ।
ਉਹ ਦੇਖੋ ਜੀ, ਉਹ ਬੰਦੇ ਨੇ ਨਜਿੱਠੀ ਆ ਨਾ, ਉਹ ਅਜੇ ਤੱਕ ਵੀ ਉਹਨਾਂ ਦਾ ਸਮਝ ਲਓ ਵੀ ਸਮਝੌਤਾ ਨਹੀਂ ਹੋਇਆ।
ਹੋਣਾ ਹੀ ਨਹੀਂ।
ਹੁਣ ਉਹਨਾਂ ਦਾ ਜਵਾਨ ਬੱਚਾ ਚਲੇ ਗਿਆ, ਉਹ ਕਲੇਮ ਭਾਰਾ ਉਹਦਾ, ਤੇ ਉਹਦੇ ਕੋਲ ਨਾ, ਪਹਿਲੀ ਗੱਲ ਤਾਂ ਉਹ ਗੁੱਡਸ ਵਹੀਕਲ ਆ, ਪੈਸੇਂਜਰ ਵਹੀਕਲ ਨਹੀਂ ਆ।
ਬਿਲਕੁਲ।
ਤੇ ਉਹ ਗੱਲ ਕਿੱਥੇ ਆ ਕੇ ਮੁੱਕਦੀ ਹੈ ਜੀ, ਥੋੜਾ ਜਿਹਾ ਅਸੀਂ ਫਾਇਦਾ ਕਰਨ ਲਈ ਕਿੱਡੇ ਵੱਡੇ ਘਾਟੇ ਵਿੱਚ ਚੱਲ ਜਾਂਦੇ ਆ। ਅਸੀਂ ਸੋਚਦੇ ਸਵਾਰੀ, ਦੇਖੋ, ਗੱਡੀ ਕਰਦੀ ਆ, ਕਦੀ ਨਹੀਂ ਰੇਟ ਪੁੱਛਦੀ ਸਵਾਰੀ, ਤੂੰ ਕਿੰਨੇ ਪੈਸੇ ਲਏਗਾ? ਉਹ ਦੂਸਰਾ ਤਾਂ ਯਾਰ ਇੰਨੇ ਮੰਗਦਾ, ਤੁਸੀਂ ਇੰਨੇ ਮੰਗੀ ਜਾਂਦੇ।
ਬਿਲਕੁਲ, ਬਿਲਕੁਲ।
ਲੇਕਿਨ ਕਦੀ ਕਿਸੇ ਸਵਾਰੀ ਨੇ ਗੱਡੀ ਦੇ ਪੇਪਰ ਚੈੱਕ ਕੀਤੇ ਆ?
ਨਹੀਂ, ਨਹੀਂ।
ਜਾਂ ਗੱਡੀ ਦੇ ਕਿਸੇ ਨੇ ਡਰਾਈਵਰ ਕੋਲ ਲਾਇਸੈਂਸ ਪੁੱਛਿਆ ਵੀ ਭਾਈ ਤੂੰ ਗੱਡੀ ਲੈ ਕੇ ਤੁਰਿਆ, ਤੇਰੇ ਕੋਲ ਲਾਇਸੈਂਸ ਹੈਗਾ? ਬਿਲਕੁਲ ਜੀ। ਦੇਖੋ, ਜਿਹੜਾ ਗੱਡੀ ਦੇ ਪੇਪਰ ਓਕੇ ਰੱਖੇਗਾ, ਉਹ ਕਿਰਾਇਆ ਵੀ ਤੁਹਾਡੇ ਤੋਂ ਪੂਰਾ ਮੰਗੇਗਾ। ਠੀਕ ਹੈ ਜੀ। ਜਿਹਦੇ ਕੋਲ ਕਮੀਆਂ ਪੇਸ਼ੀਆਂ, ਉਹ ਕਹੂਗਾ ਚੱਲ ਮੈਂ ਕਿਹੜਾ ਕਿਸੇ ਨੂੰ ਕੋਈ ਟੈਕਸ ਭਰਨਾ ਜਾਂ ਮੈਂ ਕਿਸੇ ਨੂੰ
ਇਹ 2 ਮਿੰਟ ਮੈਂ ਤੁਹਾਡੀ ਗੱਲ ਰੋਕਦਾ, ਇਹੀ ਸਾਡੇ ਟਰੱਕਾਂ ਦਾ ਹਾਲ ਆ। ਜਿਹਦੇ ਕੋਲ, ਭਾਜੀ, ਮੇਰੇ ਕੋਲ 3 ਮਾਡਲ ਗੱਡੀ ਆ, ਇੱਕ ਇੱਕ ਕਾਗਜ਼ ਪੂਰਾ ਰੱਖਿਆ, ਇੱਕ ਇੱਕ ਕਾਗਜ਼। ਜਿਹੜੇ ਗੇੜਾ ਲਾਈਦਾ ਨਾ, ਪਹਿਲਾਂ ਹਿਸਾਬ ਕੱਢੀਦਾ ਵੀ ਦਿਹਾੜੀ ਪਊਗੀ ਕਿ ਨਹੀਂ, ਤੇ ਜਿਹਨੇ ਕਾਗਜ਼ਾਂ ਦਾ ਪੈਸਾ ਨਹੀਂ ਭਰਨਾ, ਉਹ ਮੂੰਹ ਚੱਕ ਕੇ ਤੁਰ ਪੈਂਦਾ, ਉਹਨੂੰ ਪਤਾ ਹੀ ਨਹੀਂ ਹੁੰਦਾ। ਉਹ ਕਹਿੰਦਾ ਜੀ ਸ਼ਾਮ ਨੂੰ 200 ਰੁਪਈਆ ਬਚ ਗਿਆ। ਉਹ ਲਾਹਨਤ ਆ, 25 ਲੱਖ ਦਾ ਟਰੱਕ ਰੱਖ ਕੇ 200 ਰੁਪਏ ਨੂੰ ਕੰਮ ਕਰਨਾ ਭਾਜੀ।
ਬਿਲਕੁਲ।
ਇਹੀ ਚੀਜ਼ਾਂ ਇਹ ਤੁਹਾਡੇ ਬਿਜ਼ਨਸ ਨੂੰ ਵੀ ਢਾਹ ਲਾ ਰਹੀਆਂ।
ਦੇਖੋ, ਅਸੀਂ ਪਹਿਲਾਂ ਟਰੱਕਿੰਗ ਲਾਈਨ 'ਚ ਸੀ, ਹੁਣ ਟੈਕਸੀ ਲਾਈਨ 'ਚ ਆ। ਗੱਡੀ ਦੀ 38-39 ਹਜ਼ਾਰ ਰੁਪਏ ਦੀ ਕਿਸ਼ਤ, ਸੌਰੀ, ਬੀਮਾ ਆ।
ਇੰਸ਼ੋਰੈਂਸ।
ਉਹ ਕਿਉਂ ਆ? ਅਸੀਂ ਕਿਉਂ ਭਰੀਏ? ਜੇ ਸਾਡਾ ਵੀ ਫ੍ਰੀ 'ਚ ਕੰਮ ਚੱਲਦਾ, ਅਸੀਂ ਵੀ ਬਾਅਦ ਦੇ ਵਿੱਚ ਪੱਲਾ ਝਾੜ ਦਾਂਗੇ ਜੀ, ਸਾਡੀ ਗੱਡੀ ਦੇ ਪੇਪਰ ਨਹੀਂ ਆ। ਲੇਕਿਨ ਜੋ ਓਰੀਜਨੈਲਿਟੀ ਆ, ਜੋ ਅਸਲੀਅਤ ਹੈ, ਉਹ ਵੀ ਆਪਾਂ ਰੱਖਣੀ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਦੇਖੋ ਜੀ, ਇਹ ਹੁਣ ਸਾਡੀ 12 ਸੀਟਰ ਗੱਡੀ ਪਾਸ ਆ, ਟੈਂਪੋ ਟਰੈਵਲ, ਸਵਾਰੀਆਂ ਉਹਦੇ ਵਿੱਚ 12 ਦੀ, ਅੱਜ ਵੀ ਮੇਰੇ ਕੋਲ ਇੱਕ ਗੇੜਾ ਆਇਆ ਸੀਗਾ, ਉਹਨਾਂ ਨੇ ਜਾਣਾ ਸੀ, ਉਹਨਾਂ ਦੀ 14 ਸਵਾਰੀਆਂ ਸੀਗੀਆਂ।
ਅੱਛਾ, ਦੋ ਫਾਲਤੂ।
ਹਾਂ, ਦੋ ਫਾਲਤੂ। ਮੈਨੂੰ ਕਹਿੰਦੇ ਭਾਜੀ ਦੋ, ਮੈਂ ਕਿਹਾ ਭਾਜੀ ਮੇਰੀ ਗੱਡੀ ਦੀਆਂ 12 ਸੀਟਾਂ, 12 ਸਵਾਰੀਆਂ ਬਹਿਣੀਆਂ, ਜੇ ਤੁਹਾਨੂੰ ਕੋਈ 14 ਸੀਟ ਬਿਠਾ ਕੇ ਲੈ ਜਾਂਦਾ ਤੁਸੀਂ ਲੈ ਜਾਓ, ਕਿਉਂਕਿ ਭਾਜੀ ਮਾੜੇ ਸਮੇਂ ਦਾ ਕਿਸੇ ਨੂੰ ਵੀ ਨਹੀਂ ਪਤਾ।
12 ਹੀ ਸਵਾਰੀਆਂ। ਕੋਈ ਪਤਾ ਨਹੀਂ।
ਅਸੀਂ ਆਪਣੇ, ਦੇਖੋ, ਮੈਂ ਸੋਚਿਆ ਵੀ ਮੇਰਾ ਗੇੜਾ ਲੱਗ ਰਿਹਾ, ਮੈਂ ਦੋ ਬੰਦੇ ਫਾਲਤੂ ਬਿਠਾ ਕੇ ਲੈ ਜਾਂਦਾ, ਪਰ ਲੇਕਿਨ ਮੈਂ ਆਪਣੇ ਲਾਲਚ ਲਈ ਕਿਸੇ ਨੂੰ ਮੁਸੀਬਤ ਦੇ ਵਿੱਚ ਨਹੀਂ ਪਾਉਣਾ।
ਕੱਲ੍ਹ ਨੂੰ ਕਲੇਮ ਕੈਂਸਲ ਵੀ ਹੋ ਸਕਦਾ।
ਬਿਲਕੁਲ ਜੀ, ਕਿਉਂਕਿ ਵਾਧੇ ਘਾਟੇ, ਅੱਜ ਖੜੇ ਆ, ਕੱਲ੍ਹ ਗੇੜਾ ਲੱਗ ਜਾਏਗਾ ਦੂਸਰਾ, ਕੋਈ ਚੱਕਰ ਨਹੀਂ, ਲੇਕਿਨ ਸਾਡੇ ਵਜ੍ਹਾ ਦੇ ਨਾਲ ਕਿਸੇ ਨੂੰ ਪਰੇਸ਼ਾਨੀ ਆਵੇ, ਅਸੀਂ ਇਹ ਨਹੀਂ ਚਾਹੁੰਦੇ। ਬਾਕੀ ਇੱਥੇ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਇਹ ਜਿਹੜੀ ਵੀਡੀਓ ਬਣ ਰਹੀ ਹੈ ਨਾ, ਇਹਦੇ ਵਿੱਚ ਬਹੁਤ ਬੰਦਿਆਂ ਨੇ ਸਾਡਾ ਵਿਰੋਧ ਵੀ ਕਰਨਾ। ਮੈਂ ਪਹਿਲਾਂ ਹੀ ਇਹ ਗੱਲ ਸਪਸ਼ਟ ਕਰ ਦਿਆਂ, ਕਿਉਂਕਿ ਟੈਕਸੀ ਲਾਈਨ ਦੇ ਨਾਲ ਸਾਡੇ ਪ੍ਰਾਈਵੇਟ ਗੱਡੀਆਂ ਵਾਲੇ ਬਹੁਤ ਜੁੜੇ ਹੋਏ ਆ।
ਬਹੁਤ ਜੁੜੇ ਹੋਏ ਬੰਦੇ ਆ। ਉਹਨਾਂ ਨੂੰ ਇਹ ਸਾਡੀਆਂ ਗੱਲਾਂ, ਇਹ ਗੱਲ ਸਾਡੀ ਉਹਨਾਂ ਨੂੰ ਹਜ਼ਮ ਨਹੀਂ ਹੋਣੀ। ਕਿਉਂ ਨਹੀਂ ਹੋਣੀ? ਕਿਉਂਕਿ ਅਸੀਂ ਜਾਗਰੂਕਤਾ ਫੈਲਾ ਰਹੇ ਆ। ਆਮ ਪਬਲਿਕ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਉਹ ਤਾਂ ਸਿਰਫ ਰੇਟ ਦੇਖਦੇ ਆ ਵੀ ਫਲਾਨੇ ਨੇ ਇੰਨੇ ਰੇਟ ਮੰਗੇ ਤਾਂ ਇਹਨੇ ਇੰਨੇ ਰੇਟ ਮੰਗੇ, ਲੇਕਿਨ ਵਿੱਚ ਕੀ ਪਰਦੇ ਆ, ਜਿਹੜੀਆਂ ਲੁਕੀਆਂ ਛੁਪੀਆਂ ਗੇਮਾਂ, ਉਹ ਕਿਸੇ ਨੂੰ ਨਹੀਂ ਪਤਾ। ਇਸ ਕਰਕੇ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੋ ਹੀ ਆ, ਕਿਤੇ ਵੀ ਅਸੀਂ ਯਾਤਰਾ ਕਰਦੇ ਆ, ਸਫ਼ਰ ਕਰਦੇ ਆ, ਗੱਡੀ ਬੁੱਕ ਕਰਦੇ ਆ, 100, 200, 500, 1000 ਰੁਪਈਆ ਨਾ ਦੇਖਿਓ। ਪਹਿਲਾਂ ਪੈਸੇਂਜਰ ਗੱਡੀ ਕਰਿਓ, ਗੱਡੀ ਬਿਲਕੁਲ ਓਕੇ ਕੰਡੀਸ਼ਨ ਦੀ ਲਓ, ਜਿਹਦੇ ਪੇਪਰ ਓਕੇ ਆ, ਬੰਦਾ ਓਕੇ ਆ, ਤੁਸੀਂ ਲੈ ਕੇ ਜਾਓ।
ਪੈਸੇਂਜਰ ਗੱਡੀ ਕਰੋ।
ਅਸੀਂ ਨਹੀਂ ਕਹਿੰਦੇ ਵੀ ਸਾਡੀ ਗੱਡੀ ਲੈ ਕੇ ਜਾਓ, ਜਿੱਥੋਂ ਤੁਹਾਨੂੰ ਆਪਣੇ ਏਰੀਏ 'ਚ ਜਿੱਥੇ ਗੱਡੀ ਮਿਲਦੀ ਆ ਉਹਨੂੰ ਲਓ, ਲੇਕਿਨ ਗੱਡੀ A1 condition 'ਚ ਲੈ ਕੇ ਜਾਓ, ਕਿਉਂਕਿ ਤੁਸੀਂ ਪੈਸੇ ਖਰਚ ਕੇ ਜਾ ਰਹੇ ਆ, ਤੁਸੀਂ ਮੁਸੀਬਤ ਮੁੱਲ ਨਾ ਲਓ। ਮੇਰਾ ਕਹਿਣ ਦਾ ਮਕਸਦ ਇਹ ਆ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਇੱਥੇ ਕਲੀਅਰ ਕਰ ਦੇਵਾਂ, ਅੱਜ ਤੋਂ 10 ਕੁ ਸਾਲ ਪੁਰਾਣੀ ਗੱਲ ਆ ਭਾਜੀ, ਆਪਣਾ ਕੋਈ ਵੀਰ ਹੀ ਆ, ਨਾਂ ਨਹੀਂ ਮੈਂ ਲੈ ਸਕਦਾ ਵੀਡੀਓ ਦੇ ਵਿੱਚ, ਤੇ ਉਹਦੇ ਕੋਲ ਸੀਗੀ ਭਾਜੀ ਗੱਡੀ ਪ੍ਰਾਈਵੇਟ ਨੰਬਰ, ਉਹ ਟੈਕਸੀ ਚਲਾਉਂਦਾ ਸੀਗਾ। ਇਹਦੇ 'ਚ ਇੱਕ ਛੋਟਾ ਜਿਹਾ ਭੇਤ ਜਿਹੜਾ ਹੋਰ ਤੁਹਾਨੂੰ ਸ਼ਾਇਦ ਕਲੀਅਰ ਹੋਊਗਾ, ਤੁਹਾਨੂੰ ਮੈਂ ਭਾਜੀ ਦੱਸ ਦੇਵਾਂ। ਜੇਕਰ ਪ੍ਰਾਈਵੇਟ ਨੰਬਰ ਦੇ ਵਿੱਚ ਅਸੀਂ ਕਿਸੇ ਸਵਾਰੀ ਨੂੰ ਲੈ ਕੇ ਜਾਂਦੇ ਆ, ਉਹਦੇ ਵਿੱਚ ਕੋਈ ਨਸ਼ੀਲਾ ਪਦਾਰਥ, ਉਹਦੇ ਵਿੱਚ ਕੋਈ ਹਥਿਆਰ, ਉਹਦੇ ਵਿੱਚ ਕੋਈ ਵੀ ਗਲਤ ਚੀਜ਼, ਕੋਈ ਗਲਤ ਦਵਾਈ ਫੜ ਹੋ ਜਾਂਦੀ ਆ, ਤੇ ਡਰਾਈਵਰ ਪੂਰੇ ਦਾ ਪੂਰਾ ਉਹਦੇ ਵਿੱਚ ਗੁਨਹਗਾਰ ਪਾਇਆ ਜਾਂਦਾ। ਜੇਕਰ ਪ੍ਰਾਈਵੇਟ ਨੰਬਰ ਦੇ ਵਿੱਚ ਸਵਾਰੀ ਜਾ ਰਹੀ ਆ, ਤੁਸੀਂ ਕਹਿ ਨਹੀਂ ਸਕਦੇ ਮੈਂ ਸਵਾਰੀ ਲੈ ਕੇ ਜਾ ਰਿਹਾ। ਉਹ ਜਿਹੜਾ ਆ ਉਹ ਤੁਹਾਡਾ ਪਰਿਵਾਰਕ ਗੱਡੀ, ਪ੍ਰਾਈਵੇਟ ਦਾ ਮਤਲਬ ਸਾਡੀ ਪਰਿਵਾਰਕ ਗੱਡੀ ਆ, ਸਾਡੇ ਰਿਲੇਸ਼ਨ ਦੇ ਬੰਦੇ ਆ। ਤੇ ਜੇਕਰ ਕਮਰਸ਼ੀਅਲ ਦੇ ਵਿੱਚ ਕਿਸੇ ਦੇ ਬੈਗ ਚੋਂ ਕੁਝ ਵੀ ਫੜ ਹੋ ਜਾਂਦਾ, ਕਿਸੇ ਸਵਾਰੀ ਤੋਂ ਕੁਝ ਵੀ ਫੜ ਹੋ ਜਾਂਦਾ, ਤਾਂ ਡਰਾਈਵਰ ਤੇ ਕਲੇਮ ਨਹੀਂ ਆਉਂਦਾ, ਡਰਾਈਵਰ ਤੇ ਬਲੇਮ ਨਹੀਂ ਆਉਂਦਾ। ਇਸ ਲਈ ਇੱਕ ਇਹ ਬਹੁਤ ਵੱਡਾ ਕਾਰਨ ਆ, ਅਸੀਂ ਕਿਸੇ ਦੇ ਦੋਖੀ ਨਹੀਂ ਹੈਗੇ। ਚਲੋ ਤੁਸੀਂ ਪ੍ਰਾਈਵੇਟ ਨੰਬਰ ਟੈਕਸੀਆਂ ਚਲਾ ਰਹੇ ਹੋ, ਪਰ ਉਹ ਪਤਾ ਕੀ ਆ, ਅਸੀਂ ਆਪ ਵੀ ਨਹੀਂ ਖਾ ਰਹੇ, ਦੂਜੇ ਨੂੰ ਵੀ ਨਹੀਂ ਖਾਣ ਦੇ ਰਹੇ, ਦੂਜੇ ਦੇ ਢਿੱਡ ਤੇ ਲੱਤ ਮਾਰਨ ਵਾਲੀ ਗੱਲ ਆ। ਤੇ ਬਾਕੀ ਇੱਕ ਚੀਜ਼ ਹੋਰ ਆ, ਚਲੋ ਜਿਨ੍ਹਾਂ ਤੋਂ ਪ੍ਰਾਈਵੇਟ ਆ ਗਾਂਹ ਲੈਣਗੇ, ਜੇਕਰ ਪ੍ਰਾਈਵੇਟ ਗੱਡੀਆਂ ਹੈਗੀਆਂ ਆ ਤੇ ਤੁਸੀਂ ਕਿਰਾਇਆ ਤਾਂ ਘੱਟੋ ਘੱਟ ਕਮਰਸ਼ੀਅਲ ਜਿੰਨਾ ਲਓ, ਕਿਰਾਇਆ ਤਾਂ ਪੂਰਾ ਲਓ ਨਾ ਬਰਾਬਰ, ਕਿਰਾਇਆ ਤਾਂ ਬਰਾਬਰ ਲਓ। ਤੇ ਬਾਕੀ ਇਹਦੇ ਵਿੱਚ ਇੱਕ ਚੀਜ਼ ਹੋਰ ਤੁਸੀਂ ਕਲੀਅਰ ਕਰੋ ਵੀ ਖਾਲਸਾ ਜੀ, ਜਿੱਦਾਂ ਹੁਣ ਤੁਸੀਂ ਟੈਕਸੀ ਲੈ ਲਈ ਆ, ਕਿੰਨੇ ਕੁ ਪਰਸੈਂਟ ਗੱਡੀ ਜਿਹੜੀ ਪ੍ਰਾਈਵੇਟ ਉਹ ਟੈਕਸੀ 'ਚ ਚੱਲ ਰਹੀ ਆ?
ਭਾਜੀ, ਜੇ ਆਪਾਂ 50-50 ਵੀ ਕਹੀਏ ਤਾਂ ਮੇਰੇ ਹਿਸਾਬ ਨਾਲ ਥੋੜ੍ਹੀ ਆ।
ਓਕੇ।
50 ਤੋਂ ਪਲੱਸ ਹੀ ਹੋ ਜਾਏਗੀ ਪ੍ਰਾਈਵੇਟ ਗੱਡੀ, 50 ਨਹੀਂ ਹੋਏਗੀ।
ਪਰ ਉਹਦਾ ਕਾਰਨ ਕੀ ਆ?
ਕਾਰਨ ਇਹੋ ਹੀ ਆ ਕਿ ਲੋਕ ਇਹ ਸੋਚਦੇ ਵੀ ਸਾਨੂੰ ਸਸਤੀ ਪੈ ਰਹੀ ਗੱਡੀ, ਲੇਕਿਨ ਕਿਤੇ ਕਿਤੇ ਬਹੁਤ ਮਹਿੰਗੀ ਪੈ ਜਾਂਦੀ ਆ। ਜਿੱਦਾਂ ਕਿਤੇ ਕੋਈ ਅਫਸਰ ਵੀ ਉਹੋ ਜਿਹਾ ਮਿਲ ਜਾਂਦਾ ਮੂਹਰੇ, ਜਿਹੜਾ ਕਿ ਕੱਲੀ ਕੱਲੀ ਸਵਾਰੀ ਤੋਂ ਵੀ ਇਨਕੁਆਇਰੀ ਕਰ ਲੈਂਦਾ।
ਹਾਂ, ਬਿਲਕੁਲ ਬਿਲਕੁਲ, ਬੱਚਿਆਂ ਤੋਂ ਕਰ ਲੈਂਦੇ।
ਬੱਚਿਆਂ ਤੋਂ ਪਤਾ ਕਰ ਲੈਂਦੇ ਕੌਣ ਆ, ਕਿੱਦਾਂ, ਤੇ ਉਸ ਟਾਈਮ ਇਹ ਫਿਰ ਮਹਿੰਗੀ ਪੈਂਦੀ ਆ। ਫਿਰ ਬਾਕੀ ਮਹਿੰਗੀ ਉਸ ਟਾਈਮ ਵੀ ਪੈਂਦੀ ਜਿੱਦਾਂ ਬਿਨਾਂ ਪੇਪਰਾਂ ਤੋਂ ਜਦੋਂ ਗੱਡੀਆਂ ਫੜੀਆਂ ਜਾਂਦੀਆਂ ਰਸਤੇ ਦੇ ਵਿੱਚ, ਹਾਂ।
ਹਾਂ, ਬਿਲਕੁਲ, ਬਿਲਕੁਲ।
ਇਹਦਾ ਬੜਾ ਫਰਕ ਪੈਂਦਾ ਜੀ। ਇੰਸ਼ੋਰੈਂਸ ਗੱਡੀ ਦੀ ਨਹੀਂ ਹੈਗੀ, ਉਹ ਸਮਝ ਲਓ ਜ਼ੀਰੋ ਆ ਜੀ।
ਜ਼ੀਰੋ।
ਬਿੱਲ। ਪਰ ਸਭ ਤੋਂ ਵੱਡੀ ਗੱਲ, ਗੱਡੀ ਦੀ ਇੰਸ਼ੋਰੈਂਸ ਬਹੁਤ ਜ਼ਰੂਰੀ ਆ। ਇਹ ਹਰ ਇੱਕ ਬੰਦੇ ਨੂੰ ਕਰਾਉਣੀ ਚਾਹੀਦੀ, ਚਾਹੇ ਸਕੂਟਰ ਆ, ਮੋਟਰਸਾਈਕਲ ਆ, ਟਰੱਕ ਆ, 14 ਟਾਇਰੀ ਆ, 10 ਟਾਇਰੀ ਆ, ਹਰ ਇੱਕ ਬੰਦੇ ਨੂੰ ਇੰਸ਼ੋਰੈਂਸ ਕਰਾਉਣੀ ਚਾਹੀਦੀ, ਕਿਉਂਕਿ ਉਹਦਾ ਜਿਹੜਾ ਮਤਲਬ ਆਪਣੀ ਸੁਰੱਖਿਆ ਲਈ ਵਧੀਆ ਆ। ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਜਾਂ ਕੋਈ ਰੱਬ ਨਾ ਕਰੇ ਮਾੜੀ ਘਟਨਾ ਕਿਤੇ ਹੋ ਜਾਂਦੀ ਆ, ਤੁਹਾਡੇ ਕੋਲ ਇੰਸ਼ੋਰੈਂਸ ਹੈਗੀ, ਕਾਗਜ਼ ਪੂਰੇ ਆ, ਤੁਹਾਨੂੰ ਕੋਈ ਖਤਰਾ ਨਹੀਂ ਹੈਗਾ। ਤੁਸੀਂ ਕਲੇਮ ਲੈ ਸਕਦੇ ਜੇ ਤੁਸੀਂ ਇੰਸ਼ੋਰੈਂਸ ਦੇ ਪੈਸੇ ਖਰਚੇ ਆ ਤਾਂ।
ਬਿਲਕੁਲ।
ਤੁਹਾਡੀ 60-70 ਹਜ਼ਾਰ ਦੀ ਇੰਸ਼ੋਰੈਂਸ ਬਣਦੀ ਆ। ਜੇ ਤੁਸੀਂ ਉਹਦਾ ਫਾਇਦਾ ਨਾ ਲਿਆ, ਤੁਹਾਨੂੰ ਬਣਾਉਣ ਦਾ ਕੀ ਫਾਇਦਾ ਆ? ਠੀਕ ਨਾ ਜੀ?
ਬਿਲਕੁਲ ਜੀ, ਆਪਾਂ ਭਾਜੀ 25-30 ਲੱਖ ਦੀ ਗੱਡੀ ਲੈ ਸਕਦੇ ਆ ਤਾਂ ਇੰਸ਼ੋਰੈਂਸ ਵੀ ਕਰਾਉਣੀ ਚਾਹੀਦੀ ਹੈ।
ਜ਼ਰੂਰੀ ਆ ਉਹ।
ਤੇ ਇੱਕ ਚੀਜ਼ ਹੋਰ, ਸਾਡੇ ਬੰਦੇ ਪਤਾ ਕੀ ਕਹਿੰਦੇ? ਕਹਿੰਦੇ ਇੰਸ਼ੋਰੈਂਸ ਤਾਂ ਚਲਾਨ ਤੋਂ ਬਚਣ ਨੂੰ ਹੁੰਦੀ। ਓ ਕਮਲਿਓ, ਪੁਲਿਸ ਵਾਲੇ ਜੇਕਰ ਤੁਹਾਨੂੰ ਰੋਕਦੇ ਆ ਨਾ, ਉਹ ਚਲਾਨ ਕਰਨ ਲਈ ਨਹੀਂ, ਉਹਦੇ 'ਚ ਤੁਹਾਡਾ ਫਾਇਦਾ ਵੀ ਜੇਕਰ ਤੁਸੀਂ ਉਹਨਾਂ ਦੇ ਡਰ ਤੋਂ ਹੀ ਬੀਮਾ ਕਰਾਓ, ਰੱਬ ਨਾ ਕਰੇ ਕੱਲ੍ਹ ਨੂੰ ਕਿਸੇ 'ਚ ਹੀ ਵੱਜ ਜਾਓ ਤੇ ਉਹਨੂੰ ਤਾਂ ਕਲੇਮ ਮਿਲ ਜੂ।
ਬਿਲਕੁਲ ਇਹੋ ਹੀ ਗੱਲ ਆ ਨਾ ਜੀ। ਅਸੀਂ ਇਹੋ ਹੀ ਸੋਚ ਕੇ ਨਹੀਂ ਕਰਾਉਂਦੇ ਹੈਗੇ, ਜਾਂ ਅਸੀਂ ਦੋ ਨੰਬਰ ਦੀ ਇੰਸ਼ੋਰੈਂਸ ਕਰਾ ਲੈਂਦੇ ਆ ਵੀ ਅਸੀਂ ਤਾਂ ਪੁਲਿਸ ਵਾਲੇ ਨੂੰ ਹੀ ਦਿਖਾਣੀ ਆ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਦੁਰਘਟਨਾ ਹੋ ਜਾਂਦੀ ਆ, ਸਭ ਤੋਂ ਪਹਿਲਾਂ ਇੰਸ਼ੋਰੈਂਸ ਮੰਗਦੇ ਆ, ਕੋਰਟ ਵੀ ਮੰਗਦੀ ਆ, ਪੁਲਿਸ ਵਾਲੇ ਵੀ ਮੰਗਦੇ ਆ। ਹਾਂਜੀ, ਹਰ ਇੱਕ ਬੰਦਾ ਇਹੋ ਕਹੂਗਾ, ਤੇਰੇ ਕੋਲ ਇੰਸ਼ੋਰੈਂਸ ਹੈਗੀ ਆ? ਜੇ ਇੰਸ਼ੋਰੈਂਸ ਹੈਗੀ ਆ, ਤੁਹਾਨੂੰ ਕੋਈ ਖਤਰਾ ਨਹੀਂ ਹੈਗਾ।
ਬਿਲਕੁਲ, ਬਿਲਕੁਲ।
ਜੇ ਇੰਸ਼ੋਰੈਂਸ ਨਹੀਂ ਹੈਗੀ, ਕਾਗਜ਼ ਨਹੀਂ ਪੂਰੇ, ਤਾਂ ਖਤਰਾ ਹੀ ਖਤਰਾ ਆ।
ਬਿਲਕੁਲ, ਇਹ ਚੀਜ਼ ਬਹੁਤ ਵੱਡੀ ਇੱਕ ਅਵੇਅਰਨੈਸ ਵਾਲੀ ਗੱਲ ਆ ਵੀ ਵਿਦਆਊਟ ਇੰਸ਼ੋਰੈਂਸ ਵਹੀਕਲ ਨੂੰ ਰੋਡ ਤੇ ਚਲਾਉਣਾ ਕਹਿ ਲਓ ਵੀ ਇੱਕ ਪਾਪ ਹੀ ਆ। ਤੇ ਸਾਡੇ ਤਾਂ ਕਈ ਵੀਰ ਇਸ ਚੀਜ਼ ਨੂੰ ਸਮਝਦੇ ਨਹੀਂ ਹੈਗੇ, ਇੰਸ਼ੋਰੈਂਸ ਜਿਹੜੀ ਆ ਉਹ ਕੰਪਲਸਰੀ। ਤੇ ਮੈਂ ਪੁਲਿਸ ਵਾਲੇ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਜੇਕਰ ਪੁਲਿਸ ਵਾਲੇ ਵੀਰ ਸਾਡਾ ਸਾਥ ਦੇਣ ਨਾ, ਬਾਈ ਜੀ, ਜਿਸਲੇ ਗੱਡੀ ਜਾਂ ਮੋਟਰਸਾਈਕਲ ਤੁਸੀਂ ਰੋਕਦੇ ਆ ਨਾ ਰੋਡ ਦੇ ਉੱਤੇ, ਉਹਦਾ ਚਲਾਨ ਬਾਅਦ ਚ ਕਰਿਆ ਕਰੋ, ਉਹਨੂੰ ਕਹੋ ਛੱਡਣੀ ਤਾਂ ਪਹਿਲਾਂ ਇਹਦਾ ਬੀਮਾ ਕਰਾ।
ਬੀਮਾ ਕਰਾ।
ਉੱਥੇ ਹੀ ਸੱਦੋ, ਇੰਸ਼ੋਰੈਂਸ ਵਾਲੇ ਸੱਦ ਕੇ ਉੱਥੇ ਕਰਾਓ, ਆਨਲਾਈਨ ਉਸੇ ਵੇਲੇ ਕਰਾ ਬੀਮਾ, ਹੈ ਨਾ। ਇਹਦੇ ਨਾਲ ਕੀ ਹੋਊਗਾ ਇੱਕ ਵਧੀਆ, ਕਿਉਂਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਤਕਰੀਬਨ ਪੁਲਿਸ ਬਹੁਤ ਵਧੀਆ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਪੁਲਿਸ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ, ਸਾਡਾ ਸਹਿਯੋਗ ਵੀ ਬਹੁਤ ਦਿੰਦੇ, ਅਸੀਂ ਵੀ ਉਹਨਾਂ ਦਾ ਸਹਿਯੋਗ ਦਿੰਦੇ ਆ ਆਪਣੀ ਸੰਸਥਾ ਦੇ ਪ੍ਰਤੀ, ਆਪਣੇ ਚੈਨਲ ਦੇ ਪ੍ਰਤੀ। ਤੇ ਹੁਣ ਸਰਕਾਰ ਨੇ SF ਜਿਹੜੀ ਫੋਰਸ ਕੱਢੀ, ਸੜਕ ਸੁਰੱਖਿਆ ਫੋਰਸ SSF, ਉਹ ਵੀ ਬਹੁਤ ਵਧੀਆ ਰੋਡ ਤੇ ਕੰਮ ਕਰ ਰਹੀ ਆ। ਤੇ ਮੈਂ ਇਹੀ ਕਹਿਣਾ ਪੁਲਿਸ ਵਾਲੇ ਵੀਰਾਂ ਨੂੰ, ਜਿੱਲੇ ਤੁਸੀਂ ਰੋਕਦੇ ਆ ਨਾ ਇਦਾਂ ਦਾ ਕੋਈ ਵੀ ਵਹੀਕਲ, ਉਹਨਾਂ ਕੋਲ ਬੀਮਾ ਕਰਾ ਤੇ ਲੈ ਜਾ।
ਹਾਂ।
ਇੱਕ ਸਾਲ ਲਈ ਤਾਂ ਮਾੜੀ ਮੋਟੀ ਚੈਨ ਆਊਗੀ। ਤੇ ਜਿੱਲੇ ਆਪਾਂ ਚਲਾਨ ਵੀ ਕਰ ਦਿੰਨੇ ਆ, ਉਹ ਗੱਲ ਨਹੀਂ ਬਣਦੀ। ਪਹਿਲਾਂ ਬੀਮਾ ਕਰਾ ਕੇ ਲਿਆਵੇ, ਚਲਾਨ ਭਾਵੇਂ ਇੱਕ ਵਾਰੀ ਛੱਡ ਦਿਓ ਉਹਨੂੰ ਚਲਾਨ ਤੇ, ਪਰ ਬੀਮਾ ਕਰਾ ਕੇ ਛੱਡੋ।
ਹਾਂ, ਬਿਲਕੁਲ।
ਹੈ ਕਿ ਭਾਜੀ, ਹੁਣ ਸਾਡੇ ਲੋਕੀ ਵੀ ਤਾਂ ਬੇਵਕੂਫੀਆਂ ਕਰਦੇ ਆ, 1000 ਰੁਪਏ ਦਾ ਮੋਟਰਸਾਈਕਲ ਦਾ ਬੀਮਾ ਆ, 5000 ਦਾ ਚਲਾਨ ਕਰਾ ਕੇ ਘਰ ਨੂੰ ਜਾਂਦੇ।
ਹਾਂ। ਉਹੀ ਤਾਂ, ਇਹੋ ਤਾਂ ਮਤਲਬ ਇਹਨਾਂ ਨੂੰ ਜਿਹੜੀ ਹੈਗੀ ਆ, ਉਹ ਜਾਗਰੂਕਤਾ ਨਾ ਆ ਇਹਨਾਂ ਨੂੰ। ਉਹਨੇ ਮੰਨ ਲਓ 500 ਦੀ 1000 ਰੁਪਈਆ ਵੀ ਚਲਾਨ ਦੇ ਦੇਣਾ, ਇੰਸ਼ੋਰੈਂਸ ਤੁਹਾਡੀ 800 ਦੀ ਹੋਣੀ, ਇੱਕ ਸਾਲ ਚੱਲਣੀ ਆ।
ਉਹ ਕਰਾਓ।
ਨਾਲੇ ਤੁਹਾਨੂੰ ਕੋਈ ਡਰ ਨਹੀਂ, ਜਾ ਕੇ ਤੁਸੀਂ ਸਾਹਮਣੇ ਅਗਲੇ ਨੂੰ ਕਹੋ, ਲਓ ਸਾਰਾ ਕਾਗਜ਼ ਸਾਡੇ ਪੂਰੇ, ਤੁਸੀਂ ਚੈੱਕ ਕਰੋ ਜੀ।
ਬਿਲਕੁਲ।
ਤੁਸੀਂ ਉਹਦੇ ਆਨਲਾਈਨ ਤੇ ਪਾਓ, ਜਿੱਥੇ ਮਰਜ਼ੀ ਪਾਓ। ਕੋਈ ਮਤਲਬ ਬੰਦੇ ਨੂੰ ਕੋਈ ਮਤਲਬ ਇਦਾਂ ਦੀ ਗੱਲ ਹੈ ਨਹੀਂ ਗੀ ਵੀ ਮੈਂ ਡਰ ਕੇ ਮੋਟਰਸਾਈਕਲ ਮੋੜ ਲਵਾਂ। ਕਈ ਬੰਦੇ ਇਦਾਂ ਮੈਂ ਦੇਖੇ ਆ, ਮਤਲਬ ਪੁਲਿਸ ਵਾਲੇ ਮੂਹਰੇ ਖੜ੍ਹੇ ਆ, ਉਹ ਮੋਟਰਸਾਈਕਲ ਮੋੜ ਲੈਂਦੇ। ਕਈ ਵਾਰ ਜਦੋਂ ਮੋੜਦੇ ਆ, ਉਧਰੋਂ ਆਉਂਦੇ ਆ ਤਾਂ ਭੈਣ ਚੋ ਐਕਸੀਡੈਂਟ ਹੋ ਜਾਂਦਾ।
ਇਦਾਂ ਹੀ ਹੁੰਦੀ ਭਾਜੀ।
ਠੀਕ ਨੇ, ਆਹ ਬਹੁਤ ਕੰਮ ਹੁੰਦੇ ਆ ਜੀ।
ਤੇ ਆਪਾਂ ਪੁਲਿਸ ਵਾਲਿਆਂ ਨੂੰ ਤਾਂ ਮਾੜਾ ਕਹਿ ਦਿੰਨੇ ਆ, ਪਰ ਇਹ ਵੀ ਤਾਂ ਦੇਖੋ ਵੀ ਸਾਡੇ 'ਚ ਕਿੰਨੇ ਗੁਨਾਹ ਆ। ਪੁਲਿਸ ਵਾਲੇ ਨੂੰ ਤਾਂ ਅਸੀਂ ਮਾੜਾ ਕਹਿ ਦਿੰਦੇ, ਲੈ ਜੀ ਨਾਕਾ ਲਾ ਕੇ ਖੜੇ, ਉਹ ਸਹੀ ਖੜੇ ਆ। ਮੈਂ ਕਹਿੰਦਾ ਜਿਹੜੀ ਪੁਲਿਸ ਨਾਕਾ ਲਾ ਕੇ ਖੜਦੀ, ਵਧੀਆ, ਇਹਨਾਂ ਦੇ ਕਾਗਜ਼ ਚੈੱਕ ਕਰੋ, ਕਾਗਜ਼ ਪੂਰੇ ਕਰਾਓ। ਭਾਜੀ, ਇਹ ਤੁਹਾਡੀ ਗੱਲ ਬਿਲਕੁਲ ਰਾਈਟ। ਇੱਕ ਦਿਨ ਮੇਰੇ ਮੁੰਡੇ ਮੂਹਰੇ ਬਿਲਕੁਲ ਡਿੱਗੇ।
ਹਾਂ, ਉਹੀ ਗੱਲ ਨਾ।
ਭਾਜੀ, ਮੂਹਰੇ ਨਾਕਾ ਲੱਗਾ ਸੀਗਾ, ਪਤੰਦਰਾਂ ਨੇ ਮੋਟਰਸਾਈਕਲ ਯੂ ਟਰਨ ਮਾਰਿਆ ਪੁਲਿਸ ਤੋਂ ਬਚਣ ਨੂੰ, ਹੈ ਨਾ, ਨਾਕੇ ਤੋਂ। ਉਹ ਮੈਂ ਜਗ੍ਹਾ ਨਹੀਂ ਦੱਸੂਗਾ, ਹੈ ਨਾ, ਕਈ ਵਾਰੀ ਇਹਦੇ 'ਚ ਗੱਲ ਹੋ ਜਾਂਦੀ। ਭਾਜੀ, ਜਿੱਲੇ ਯੂ ਟਰਨ ਮਾਰਿਆ, ਉੱਥੇ ਡਿੱਗ ਪਏ।
ਹਾਂ, ਉਹੀ।
ਮੂੰਹ ਸਿਰ ਛੁਲਾ ਲਿਆ ਦੋਨਾਂ ਨੇ ਆਪਣੇ।
ਐਕਸੀਡੈਂਟ ਹੋ ਗਿਆ ਨਾ।
ਫਿਰ ਪੁਲਿਸ ਵਾਲੇ ਵਿਚਾਰੇ ਦੇਖੋ ਫੇਰ ਵੀ ਚੰਗੇ ਸੀ, ਚੱਕੇ ਚੁੱਕੇ, ਹੈ ਨਾ, ਉੱਥੇ ਲਾਗੇ ਮੈਡੀਕਲ ਸਟੋਰ ਸੀ, ਉੱਥੋਂ ਪੱਟੀਆਂ ਪੁੱਟੀਆਂ ਕਰਾਈਆਂ ਤਾਂ ਭੇਜੇ, ਨਹੀਂ ਤਾਂ ਉਦਾਂ ਦੇ ਹੁੰਦੇ ਨਾਲੇ ਉੱਥੇ ਹੀ ਕੁੱਟਣੇ ਸੀ।
ਹਾਂ, ਉੱਥੇ ਕੁੱਟਣ ਵਾਲੇ ਬੰਦ ਕਰਨੇ ਸੀ।
ਨਾਲੇ ਬੰਦ ਕਰਨੇ ਸੀ। ਪੁਲਿਸ ਨੂੰ ਮਾੜਾ ਕਹਿਣ ਤੋਂ ਪਹਿਲਾਂ ਇਹ ਦੇਖੋ ਵੀ ਸਾਡੇ 'ਚ ਕਿੰਨੇ ਗੁਨਾਹ ਆ। ਬਾਕੀ ਜਿਹੜੀ ਅੱਜ ਗੱਲਬਾਤ ਹੋਈ ਆ, ਇਹਨੂੰ ਸਾਰੇ ਜਾਣੇ ਨੇ ਸੁਣਨਾ, ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰੋ। ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਤੇ ਇੱਕ ਬੇਨਤੀ ਖਾਲਸਾ ਜੀ ਵੱਲੋਂ ਹੋਰ ਆ।
ਤੇ ਅਸੀਂ ਇੱਥੇ ਬੇਨਤੀ ਜ਼ਰੂਰ ਕਰਾਂਗੇ ਕਿ ਜਿਹੜੇ ਸਾਡੇ ਵੀਰ ਪ੍ਰਾਈਵੇਟ ਗੱਡੀਆਂ ਚਲਾ ਰਹੇ ਨਾ ਪ੍ਰਾਈਵੇਟ ਨੰਬਰਾਂ ਤੇ, ਇਹ ਨਾ ਸੋਚਿਓ ਵੀ ਕਿ ਅਸੀਂ ਇਹ ਵੀਡੀਓ ਤੁਹਾਡੇ ਵਿਰੋਧ 'ਚ ਬਣਾਈ ਆ। ਵਿਰੋਧ ਬਿਲਕੁਲ ਨਹੀਂ ਆ ਵੀਡੀਓ, ਕਿਉਂਕਿ ਤੁਸੀਂ ਸਾਡੇ ਡਰਾਈਵਰ ਭਰਾ ਹੋ, ਤੁਸੀਂ ਡਰਾਈਵਰੀ ਕਿੱਤੇ ਨਾਲ ਜੁੜੇ ਹੋ। ਸਿਰਫ ਇੱਕ ਕਦਮ ਪਿੱਛੇ ਚੱਲ ਰਹੇ ਤੁਸੀਂ। ਕਿਹੜੀ ਚੀਜ਼ ਤੋਂ? ਕਿ ਤੁਸੀਂ ਕਮਰਸ਼ੀਅਲ ਗੱਡੀ ਨਹੀਂ ਚਲਾ ਰਹੇ, ਇੱਕ ਤੁਸੀਂ ਪ੍ਰਾਈਵੇਟ ਗੱਡੀ ਨੂੰ ਕਮਰਸ਼ੀਅਲ 'ਚ ਚਲਾ ਰਹੇ ਆ। ਚਲੋ ਹੈ ਤੁਸੀਂ ਸਾਡੇ ਭਰਾ ਹੀ ਆ, ਇਹ ਤੁਹਾਡੀ ਗਲਤੀ ਆ, ਤੁਸੀਂ ਇਸ ਗਲਤੀ ਨੂੰ ਸੁਧਾਰੋ। ਕਿਉਂਕਿ ਅਸੀਂ ਵੀ ਤੁਹਾਡਾ ਕਿਤੇ ਖੁੱਲ੍ਹ ਕੇ ਸਾਥ ਦਈਏ ਵੀ ਸਾਡੇ ਇਹ ਡਰਾਈਵਰ ਭਰਾ, ਤੁਸੀਂ ਪ੍ਰਾਈਵੇਟ ਗੱਡੀ ਲੈ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਤੁਰ ਸਕਦੇ, ਕਿਉਂਕਿ ਇਹ ਗੱਲ ਜ਼ਰੂਰ ਇੱਥੇ ਕੌੜੀ ਲੱਗੇਗੀ, ਸੱਚਾਈ ਹੈ ਉਹ।
ਜੇ ਕੋਈ ਮੁੱਦਾ ਚੱਕਣਾ ਤਾਂ ਅਗਲੇ ਅਫਸਰ ਨੇ ਕਹਿਣਾ, ਤੁਸੀਂ ਤਾਂ ਪ੍ਰਾਈਵੇਟ ਗੱਡੀਆਂ ਨਾਲ ਤੁਰੇ ਫਿਰਦੇ ਹੋ, ਤੁਸੀਂ ਟੈਕਸੀ ਵਾਲੇ ਕਿੱਥੋਂ ਆ?
ਬਿਲਕੁਲ, ਬਿਲਕੁਲ।
ਕਹਿ ਹੀ ਨਹੀਂ ਸਕਦਾ ਜੀ ਉਹ।
ਕਿਉਂਕਿ ਇੱਥੇ ਇੱਕ ਤੁਹਾਨੂੰ ਮੈਂ
ਕਿਉਂਕਿ ਉਹਨਾਂ ਨੂੰ ਟੈਕਸੀ ਹੈ ਹੀ ਨਹੀਂ।
ਟੈਕਸੀ ਹੈ।
ਤੁਹਾਨੂੰ ਮੈਂ ਇੱਥੇ ਦੇ ਇੱਕ ਕਿੱਸਾ ਸੁਣਾ ਦਿੰਦਾ। ਸਾਡੇ ਤਕਰੀਬਨ ਜਿੰਨੇ ਹੁਣ ਇਹ ਵੀਡੀਓ ਨੂੰ ਦੇਖਣਗੇ ਸਾਡੇ ਵੀਰ, ਅੰਮ੍ਰਿਤਸਰ ਦੀਆਂ ਗੱਡੀਆਂ ਸੀਗੀਆਂ, ਕਟਰੇ ਤੋਂ ਜਾ ਕੇ ਪ੍ਰਾਈਵੇਟ ਨੰਬਰ ਦੇ ਵਿੱਚ ਸਟੇਸ਼ਨ ਤੋਂ ਸਵਾਰੀ ਚੱਕਣ ਲੱਗੇ। ਉਸ ਟਾਈਮ ਕਟਰੇ ਵਾਲਿਆਂ ਦਾ ਬਹੁਤ ਬੋਲਬਾਲਾ ਸੀਗਾ।
ਅੱਛਾ।
ਉਹਨਾਂ ਨੇ ਉਹ ਗੱਡੀਆਂ, ਉਹਨਾਂ ਦੇ ਸਵਾਰੀ ਪਹਿਲਾਂ ਉਹਨਾਂ ਦੇ ਸਟੈਂਡ ਤੇ ਗਈ। ਅੱਛਾ। ਉਹਨਾਂ ਨੇ ਰੇਟ ਮੰਗਿਆ, ਸਵਾਰੀ ਰੇਟ ਨਹੀਂ ਦਿੱਤਾ। ਇਹ ਤਿੰਨ ਚਾਰ ਗੱਡੀਆਂ ਅੰਮ੍ਰਿਤਸਰ ਦੀਆਂ ਸੀਗੀਆਂ, ਉਹ ਉਹਨਾਂ ਨੇ ਰੋਕ ਲਿਆ ਸਵਾਰੀ ਨੂੰ ਤੇ ਸਮਾਨ ਲੱਦ ਲਿਆ, ਰੇਟ ਰੂਟ ਕਰ ਲਿਆ ਉਹਨਾਂ ਨਾਲ ਜਿੱਦਾਂ ਵੀ ਆਪਣੇ ਪਰ। ਉਹ ਜਦੋਂ ਕਟਰੇ ਵਾਲਿਆਂ ਨੇ ਜਾ ਕੇ ਉਹਨਾਂ ਨੂੰ ਸਟੈਂਡ ਵਾਲਿਆਂ ਨੇ ਪੁੱਛਿਆ, ਬੰਦੇ ਬਕਾਇਦਾ ਸਾਡੇ ਨੋਨ ਬੰਦੇ ਆ, ਸਾਨੂੰ ਜਾਣਦੇ ਉਹ। ਅੱਛਾ। ਉਹਨਾਂ ਨੇ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਭਾਈ ਸਾਹਿਬ, ਇਹ ਤੁਸੀਂ ਸਮਾਨ ਕਿੱਥੇ ਲੱਦੀ ਜਾ ਰਹੇ? ਕਹਿੰਦੇ ਇਹ ਤਾਂ ਸਾਡੀ ਸਵਾਰੀ। ਉਹ ਕਹਿੰਦੇ ਸਵਾਰੀ ਸਾਡੇ ਸਟੈਂਡ ਤੋਂ ਮੁੜ ਕੇ ਰੇਟ ਘੱਟ ਕਰਕੇ ਤੁਹਾਡੇ ਕੋਲ ਆਈ, ਤੁਸੀਂ ਲੱਦਣ ਡਏ। ਚਲੋ ਜੀ, ਉਹਨਾਂ ਨੇ ਗੱਡੀ ਦੀ ਚਾਬੀ ਕੱਢ ਲਈ ਉਹਨਾਂ ਦੀ, ਕਟਰੇ ਵਾਲਿਆਂ ਨੇ, ਜਿਹੜੀ ਅੰਮ੍ਰਿਤਸਰ ਵਾਲੀ ਗੱਡੀ। ਉਹਨਾਂ ਨੇ ਚਲੋ ਹੱਥਾਪਾਈ ਹੁੰਦੀ ਹੁੰਦੀ ਉਹਨਾਂ ਦਾ ਬਹੁਤ ਮਾਰ ਕੁਟਾਈ ਤੱਕ ਕੰਮ ਚੜ੍ਹ ਗਿਆ। ਮੁੜ ਕੇ ਜਦੋਂ ਮੁੱਦਾ ਕੀ ਉੱਠਿਆ ਜੀ, ਸਾਡੇ ਡਰਾਈਵਰ ਪੰਜਾਬ ਦੇ ਟੈਕਸੀਆਂ ਵਾਲੇ ਕਟਰੇ ਵਾਲਿਆਂ ਨੇ ਕੁੱਟ ਦਿੱਤੇ, ਕੁੱਟ ਦਿੱਤੇ, ਮਾਰ ਪਿਟਾਈ ਹੋ ਗਈ ਜੀ। ਅਸੀਂ ਹੁਣ ਇਹਨਾਂ ਦੀ ਪੰਜਾਬ 'ਚ ਗੱਡੀ ਨਹੀਂ ਚੱਲਣ ਦੇਵਾਂਗੇ। ਚਲੋ ਜੀ, ਇਹਨਾਂ ਨੇ ਇੱਕ ਦੋ ਗੱਡੀਆਂ ਇੱਥੇ ਰੋਕੀਆਂ ਵੀ, ਮਾਰ ਕੁਟਾਈ ਵੀ ਕੀਤੀ ਉਹਨਾਂ ਨਾਲ।
ਫਿਰ ਉਹ ਕਟਰੇ ਵਾਲੇ ਪ੍ਰਧਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਵੀ ਤੁਸੀਂ ਜਿਹੜੀ ਸਜ਼ਾ ਸਾਨੂੰ ਦੇਣੀ ਬਣਦੀ ਅਸੀਂ ਦਿਓ, ਅਸੀਂ ਭੁਗਤਣ ਨੂੰ ਵੀ ਤਿਆਰ ਹਾਂ, ਲੇਕਿਨ ਉਹ ਗੱਡੀਆਂ ਵਾਲਿਆਂ ਨੂੰ ਪੁੱਛੋ ਤੁਸੀਂ ਪ੍ਰਾਈਵੇਟ ਨੰਬਰ 'ਚ ਸੀਗੇ ਜਾਂ ਕਮਰਸ਼ੀਅਲ ਵਾਲੀ ਗੱਡੀ 'ਚ ਸੀਗੇ। ਉਹ ਅਸੀਂ ਤਾਂ ਜੰਮੂ ਵਾਲਿਆਂ ਨੂੰ ਕਹਿੰਦਾ ਸਵਾਰੀ ਨਹੀਂ ਇੱਥੋਂ ਚੱਕਣ ਦੇ ਰਹੇ, ਤੁਸੀਂ ਪੰਜਾਬ ਤੋਂ ਆ ਕੇ ਇੱਥੇ ਪ੍ਰਾਈਵੇਟ ਨੰਬਰ ਨਾਲ ਸਵਾਰੀ ਚੱਕ ਰਹੇ ਆ।
ਬਿਲਕੁਲ, ਬਿਲਕੁਲ।
ਉਹ ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਕਮਰਸ਼ੀਅਲ ਗੱਡੀ ਲੈ ਕੇ ਆਓ, ਟੈਕਸ ਤਾਰ ਕੇ, ਪੀਲੀ ਪਲੇਟ ਦੇ ਵਿੱਚ ਟੈਕਸ ਤਾਰ ਕੇ ਆਓ, ਤੁਹਾਨੂੰ ਕੋਈ ਨਹੀਂ ਰੋਕਦਾ। ਫਿਰ ਅਸੀਂ ਅੱਜ ਵੀ ਅਸੀਂ ਜਾ ਕੇ ਜੰਮੂ ਕੰਮ ਕਰਦੇ ਆਂ, ਸ਼੍ਰੀਨਗਰ ਕੰਮ ਕਰਦੇ ਆਂ, ਸਾਨੂੰ ਨਹੀਂ ਰੋਕਦਾ ਕਿਉਂਕਿ ਸਾਡੀਆਂ ਟੈਕਸੀ ਗੱਡੀਆਂ। ਤੇ ਉਹ ਬਾਅਦ ਦੇ ਵਿੱਚ ਫਿਰ ਉਹਨਾਂ ਦਾ ਸਮਝੌਤਾ ਹੋਇਆ ਜਦੋਂ ਇੱਥੇ ਲੋਕਾਂ ਨੂੰ ਪਤਾ ਲੱਗਾ ਵੀ ਇਹ ਤਾਂ ਪ੍ਰਾਈਵੇਟ ਗੱਡੀਆਂ ਸੀਗੀਆਂ।
ਹਾਂ, ਬਿਲਕੁਲ, ਬਿਲਕੁਲ।
ਠੀਕ ਹੈ ਜੀ, ਉਹ ਇੱਕ ਕਦਮ, ਮੇਰੇ ਕਹਿਣ ਦਾ ਮਤਲਬ ਕੀ ਆ, ਇੱਕ ਕਦਮ ਪਿੱਛੇ ਆ। ਉਹ ਕਿੱਥੋਂ?
ਕਦਮ ਨਹੀਂ, ਬਹੁਤ ਜ਼ਿਆਦਾ ਪਿੱਛੇ। ਤੁਸੀਂ ਟੈਕਸ ਵੀ ਦੇਣਾ, ਤੁਸੀਂ ਇੰਸ਼ੋਰੈਂਸ ਵੀ ਕਰਾਣੀ, ਤੁਸੀਂ ਮਤਲਬ ਰੋਡ ਜੋ ਵੀ ਹੈਗਾ ਸਾਰਾ ਕੁਝ ਦੇਣਾ, ਉਹਨੇ ਦੇਣਾ ਹੀ ਕੱਖ ਨਹੀਂ।
ਹਾਂ। ਬਿਲਕੁਲ।
ਉਹਨੇ ਸੁੱਕਾ ਜਿਹੜਾ ਆ ਆਪਣਾ, ਮੰਨ ਲਓ ਜਿੱਦਾਂ ਕਹਿੰਦੇ ਆ ਵੀ ਮੰਨ ਜਾਣਾ ਵੀ ਚਲੋ।
ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀਆਂ ਗੱਡੀਆਂ ਦੀਆਂ ਇੰਸ਼ੋਰੈਂਸਾਂ ਨਹੀਂ ਹੈਗੀਆਂ, ਇੰਸ਼ੋਰੈਂਸਾਂ ਕਰਾਉਂਦੇ ਆ।
ਪਰ ਉਹ ਵੈਲਿਡ ਨਹੀਂ ਆ ਭਾਜੀ।
ਉਹ ਫਿਰ ਵੈਲਿਡ ਨਹੀਂ ਹੈ ਨਾ।
ਕਰਾਉਂਦੇ ਆ ਨਾ ਜੀ ਉਹ, ਦੋ ਨੰਬਰ ਸਿਰਫ ਪੁਲਿਸ ਵਾਲੇ ਦਿਖਾਣ ਨੂੰ ਕਰਾਉਂਦੇ, ਜਿੱਦਾਂ ਪਹਿਲਾਂ ਵੀ ਆਪਾਂ ਗੱਲ ਕੀਤੀ।
ਹਾਂ, ਬਸ। ਤੇ ਉਹ
ਸਿਰਫ ਪੁਲਿਸ ਤੋਂ ਬਚਣੇ ਨੂੰ ਉਹ ਕਰਾਉਂਦੇ ਆ। ਜੇ ਉਹਨਾਂ ਕੋਲ ਪੂਰੇ ਕਾਗਜ਼ ਨੂੰ ਤੇ ਡਰਦੇ ਤਾਂ ਹੀ ਆ ਨਾ ਜੀ। ਜੇ ਸਾਡੇ ਕੋਲ ਕਾਗਜ਼ ਪੂਰੇ ਆ, ਅਸੀਂ ਪੂਰੀ ਮੰਨ ਲਓ ਸਾਡੇ ਕੋਲ ਹੈਗਾ ਆ ਸਾਰਾ ਕੁਝ, ਡਰਦੇ ਨਹੀਂ। ਆਪਾਂ ਜਾਈਦਾ, ਸਕੂਟਰੀ ਤੇ ਜਾਈਦਾ, ਪੁਲਿਸ ਵਾਲੇ ਖੜ੍ਹੇ ਰਹਿਣ, ਹੱਥ ਦੋ ਕੇ, ਮਹਾਰਾਜ ਆਪਾਂ ਆਓ ਤੁਸੀਂ, ਕਾਗਜ਼ ਚੈੱਕ ਕਰੋ ਜੀ। ਲਾਇਸੈਂਸ ਜੇਬ 'ਚ ਹੋਈਦਾ, ਅੱਵਲ ਮੋਬਾਈਲ 'ਚ ਵੀ ਹੈਗਾ ਆ, ਮੋਬਾਈਲ 'ਚ ਦੇਖ ਲਓ, ਨਹੀਂ ਤਾਂ ਸਾਡੇ ਕਾਗਜ਼ ਦੇਖ ਲਓ, ਨਹੀਂ ਆ ਤਾਂ ਪੂਰੇ ਆ ਕਾਗਜ਼।
ਪੂਰੇ ਆ।
ਜੇ ਤੁਸੀਂ ਇੱਦਾਂ ਦੇਖਣੇ, ਇੱਦਾਂ ਵੀ ਦਿਖਾ ਦੇਣੇ ਆ, ਜੇ ਆਨਲਾਈਨ ਦੇਖਣੇ, ਉੱਦਾਂ ਦੇਖ ਲਓ। ਗੱਲ ਇਹ
ਬਿਲਕੁਲ, ਤੇ ਇਹੋ ਹੀ ਬੇਨਤੀ ਆ ਸਾਡੀ, ਤੇ ਜਿਹੜੇ ਪ੍ਰਾਈਵੇਟ ਵੀਰ ਸਾਡੇ ਪ੍ਰਾਈਵੇਟ ਨੰਬਰ ਗੱਡੀਆਂ ਚਲਾਉਂਦੇ, ਵੀ ਸਾਡੀ ਗੱਲ ਨੂੰ ਇੱਥੇ ਇਹ ਨਾ ਸਮਝੋ ਵੀ ਸਾਡੇ ਖਿਲਾਫ ਕੋਈ ਪੰਚ ਕੀਤਾ ਇਹਨਾਂ ਨੇ, ਸਾਡੇ ਕੋਈ ਖਿਲਾਫ ਵੀਡੀਓ ਬਣਾਈ ਆ। ਖਿਲਾਫ ਵਾਲਾ ਕੋਈ ਮਸਲਾ ਨਹੀਂ ਆ। ਮਸਲਾ ਤੇ ਸਿਰਫ ਇਨਸਾਨੀਅਤ ਤੇ ਇੱਕ ਸਾਡੀ ਜਿਹੜੀ ਤੇ ਸਾਡੇ ਯਾਤਰੀ ਹੁੰਦੇ ਆ, ਜਿਹੜੀ ਸਾਡੀ ਪਬਲਿਕ ਆਮ ਇੱਥੋਂ ਸਾਡੇ ਨਾਲ ਯਾਤਰਾ ਕਰਦੀ ਆ ਗੱਡੀਆਂ ਦੇ ਵਿੱਚ, ਇੱਕ ਉਹਨਾਂ ਵਾਸਤੇ ਜਾਗਰੂਕਤਾ ਦੀ ਵੀਡੀਓ ਹੈ ਉਹ।
ਇਨਸਾਨੀਅਤ ਦਾ। ਬਿਲਕੁਲ।
ਤੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਕਿਸੇ ਦਾ ਕਾਰੋਬਾਰ 'ਚ ਹੋਵੇ ਜਾਂ ਕਿਸੇ ਦਾ ਸਰੀਰਕ ਪੱਖੋਂ ਹੋਵੇ। ਬਾਕੀ ਜਿਹੜੀ ਘਟਨਾ ਚਲੋ ਹੋਣੀ, ਉਹਨੂੰ ਤਾਂ ਕੋਈ ਟਾਲ ਨਹੀਂ ਸਕਿਆ। ਤੇ ਇੱਥੇ ਕਹਿ ਕੇ ਆਪਾਂ
ਘਟਨਾ ਹੋਣੀ, ਉਹਦਾ ਤੋੜ ਤਾਂ ਹੋਊਗਾ ਨਾ, ਜੇ ਤੁਹਾਡੇ ਕੋਲ ਕਾਗਜ਼ ਪੂਰੇ ਆ ਤਾਂ। ਜੇ ਤੁਹਾਡੀ ਟੈਕਸੀ ਆ ਨਹੀਂ, ਉਹਦਾ ਤੋੜ ਹੀ ਕੋਈ ਨਹੀਂ ਹੈਗਾ।
ਹਾਂ, ਇਹਦੇ 'ਚ ਆਪਾਂ
ਕਲੇਮ ਅਗਲਾ ਕਰਦਾ ਆ, ਤੁਸੀਂ ਪੈਸੇ ਖਰਚੇ ਆ, ਇੰਸ਼ੋਰੈਂਸ ਕੀਤੀ ਹੋ ਆ, ਤੁਹਾਡੀ ਮੰਨ ਲਓ ਟੈਕਸੀ ਗੱਡੀ ਆ, ਤੁਹਾਨੂੰ ਕੋਈ ਫਿਕਰ ਹੀ ਨਹੀਂ, ਕੋਈ ਮਤਲਬ ਡਰ ਹੀ ਨਹੀਂ ਹੈ।
ਸਿਰ ਥੱਲੇ ਸਿਰਹਾਣਾ ਰੱਖ ਕੇ ਸੋਵੋ ਆਰਾਮ ਨਾਲ। ਸੋ ਇਹ ਸੀ ਅੱਜ ਦੀ ਗੱਲਬਾਤ ਤੇ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਆਪਾਂ ਇਹੀ ਸਾਰਿਆਂ ਨੂੰ ਕਹਿੰਦੇ ਆ ਵੀ ਭਾਈ ਗੱਡੀਆਂ ਜਿੰਨੇ ਵੀ ਚਲਾਉਣੀਆਂ, ਉਹ ਟੈਕਸੀ 'ਚ ਲੈ ਕੇ ਚਲਾਓ, ਟੈਕਸੀ ਗੱਡੀ ਚਲਾਓ, ਪ੍ਰਾਈਵੇਟ ਨੂੰ ਨਾ ਚਲਾਓ। ਇਹ ਕੰਮ ਨੂੰ ਆਪਾਂ ਕਾਮਯਾਬ ਕਰੀਏ ਤਾਂ ਜੋ ਆਪਣੇ ਮੁੰਡਿਆਂ ਨੂੰ ਬਾਹਰ ਜਾ ਜਾ ਕੇ ਗੱਡੀਆਂ ਨਾ ਚਲਾਉਣੀਆਂ ਪੈਣ, ਇੱਥੇ ਟੈਕਸੀ ਲਾਈਨ ਕਾਮਯਾਬ ਕੀਤੀ ਜਾਵੇ ਤੇ ਟੈਕਸੀ ਲਾਈਨ ਨੂੰ ਵੀ ਕਾਮਯਾਬ ਕੀਤਾ ਜਾਵੇ। ਸਾਡੀ ਟਰੱਕਿੰਗ ਲਾਈਨ 'ਚ ਵੀ ਇਹੀ ਆ ਭਾ, ਕਾਗਜ਼ ਪਾ ਕੇ ਗੱਡੀਆਂ ਚਲਾਓ, ਉਹ ਨਾ ਚਲਾਓ ਬਿਨਾਂ ਕਾਗਜ਼ਾਂ ਤੋਂ, ਮੁੜ ਕੇ ਪੰਗਾ ਪੈ ਜਾਂਦਾ, ਫਿਰ ਸਾਨੂੰ ਫੋਨ ਨਾ ਕਰਿਆ ਕਰੋ, ਅਸੀਂ ਗੱਡੀ ਦਾ ਕੰਮ ਕਰਾਉਣਾ, ਅਸੀਂ ਇਹ ਕਰਾਉਣਾ। ਸਾਡੇ ਗਰੁੱਪ ਵੱਲੋਂ ਸਿਰਫ ਇਲਾਜ ਲਈ ਹੈਲਪ ਕੀਤੀ ਜਾਂਦੀ ਆ, ਤੇ ਜੇ ਬਿਨਾਂ ਕਾਗਜ਼ਾਂ ਤੋਂ ਚਲਾਉਣੀ ਆ ਤਾਂ ਫਿਰ ਆਪਣਾ ਆਪ ਨਜਿੱਠਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।